ਇੱਕ ਭਰਾ ਦੇ ਵੱਲੋਂ ਆਪਣੀ ਮੰਦਬੁੱਧੀ ਭੈਣ ਦੇ ਨਾਲ ਬਲਾਤਕਾਰ ਕੀਤਾ ਗਿਆ।
ਖੁਦ ਮੰਨ ਵੀ ਗਿਆ, ਕਹਿੰਦਾ ਹਾਂ ਮੈਂ ਗਲਤ ਕੰਮ ਕੀਤਾ।
ਤੇ ਪਿੰਡ ਦੇ ਸਰਪੰਚ ਨੂੰ ਫੋਨ ਲਾ ਕੇ ਇਹ ਗੱਲ ਕਹਿੰਦਾ ਮੁੰਡਾ ਕਿ ਮੈਥੋਂ ਆ ਗਲਤੀ ਹੋ ਗਈ ਆ, ਤੁਸੀਂ ਇਸ ਮਸਲੇ ਨੂੰ ਨਜਿੱਠ ਲਵੋ।
ਕੁੜੀ ਮੇਰੀ ਦਿਮਾਗੀ ਹੈ, 50% ਦਿਮਾਗ ਹੈ, ਬੋਲ ਨਹੀਂ ਸਕਦੀ, ਕੁਛ ਨਹੀਂ, ਕੋਈ ਚਲਾਕੀ ਹੁਸ਼ਿਆਰੀ ਨਹੀਂ, ਕੁਛ ਨਹੀਂ ਕਰ ਸਕਦੀ।
ਯਾਰੇ ਵਾਲੇ ਦਾ ਤੇ ਰਾਜੂ ਉਹਦਾ ਨਾਮ ਹੈ। ਸਾਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਹੈ। ਇਹਨੂੰ ਸਜ਼ਾ ਹੋਣੀ ਚਾਹੀਦੀ। ਸਾਨੂੰ ਘੱਟ ਤੋਂ ਘੱਟ ਨਹੀਂ 2-3 ਘੰਟੇ ਹੋ ਗਏ ਆਇਆਂ ਨੂੰ, ਕਿਸੇ ਨੇ ਸਾਡੀ ਸੁਣਾਈ ਨਹੀਂ ਕੀਤੀ।
ਇੱਕ ਭਰਾ ਦੇ ਵੱਲੋਂ ਆਪਣੀ ਮੰਦਬੁੱਧੀ ਭੈਣ ਦੇ ਨਾਲ ਬਲਾਤਕਾਰ ਕੀਤਾ ਗਿਆ ਤੇ ਲੜਕਾ ਬਾਅਦ ਦੇ ਵਿੱਚ ਆਪਣੇ ਪਰਿਵਾਰ ਨੂੰ ਇਹ ਗੱਲ ਕਹਿੰਦਾ ਕਿ ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਕੀ ਅਜਿਹੇ ਸ਼ਖਸਾਂ ਨੂੰ ਮਾਫ ਕਰਨਾ ਬਣਦਾ ਹੈ? ਤੇ ਪਿੰਡ ਦੇ ਸਰਪੰਚ ਨੂੰ ਫੋਨ ਲਾ ਕੇ ਇਹ ਗੱਲ ਕਹਿੰਦਾ ਮੁੰਡਾ ਕਿ ਮੈਥੋਂ ਆ ਗਲਤੀ ਹੋ ਗਈ ਆ, ਤੁਸੀਂ ਇਸ ਮਸਲੇ ਨੂੰ ਨਜਿੱਠ ਲਵੋ, ਤੁਸੀਂ ਇਸ ਮਸਲੇ ਨੂੰ ਨਿਬੇੜ ਦੇਵੋ। ਕਿੱਡੀ ਸ਼ਰਮਨਾਕ ਗੱਲ ਹੈ। ਪੂਰੀ ਘਟਨਾ ਵੇਖੋ, ਲੜਕੀ 50% ਮੰਦਬੁੱਧੀ ਆ, ਹਸਪਤਾਲ ਦੇ ਵਿੱਚ ਤੜਫਦੀ ਪਈ ਆ। ਪਹਿਲਾਂ ਪੂਰੀ ਵੀਡੀਓ ਦੇਖੋ।
ਸਿੰਘ ਵਾਲੀ ਬਸਤੀ ਰਹਿਣ ਵਾਲੇ ਆ ਤੇ ਮੁੰਡਾ ਸੀ ਯਾਰੇ ਵਾਲੇ ਦਾ ਤੇ ਰਾਜੂ ਉਹਦਾ ਨਾਮ ਹੈ। ਤੇ ਮੰਮਾ ਮੇਰੇ ਗਏ ਸੀ ਬਾਜ਼ਾਰ, ਮਾਸੀ ਦੇ ਮੁੰਡੇ ਦੀ ਮੈਰਿਜ ਸੀਗੀ ਤੇ ਮੰਮਾ ਬਾਜ਼ਾਰ ਸਮਾਨ ਲੈਣ ਗਏ ਸੀ ਤੇ ਉਹ ਮਗਰੋਂ ਘਰੇ ਆਇਆ। ਮੰਮਾ ਨੂੰ ਫੋਨ ਲਾਇਆ, ਕਹਿੰਦਾ ਮਾਮੀ ਤੁਸੀਂ ਕਿੱਥੇ ਜੇ? ਤੇ ਮੰਮੀ ਨੇ ਦੱਸਿਆ, ਕਹਿੰਦੀ ਮੈਂ ਬਾਜ਼ਾਰ ਆ ਤੇ ਤੂੰ ਬਹਿ ਘਰੇ, ਮੈਂ ਆ ਗਈ। ਮੇਰੀ ਛੋਟੀ ਭੈਣ ਸੀ, ਮਤਲਬ ਕਿ ਦਿਮਾਗੀ ਉਹਦੀ ਹਾਲਤ ਠੀਕ ਨਹੀਂ ਹੈਗੀ ਸ਼ੁਰੂ ਤੋਂ ਹੀ। ਇਸ ਗੱਲ ਦੇ ਸਾਡੇ ਕੋਲੇ ਸਾਰੇ ਸਬੂਤ ਨੇ, ਉਹਦੀ ਪਿਲਸਣ ਲੱਗੀ ਹੋਈ ਸਰਕਾਰੀ, ਠੀਕ ਹੈ। ਇਹਨੇ ਆਣ ਕੇ ਮੇਰੀ ਭੈਣ ਦੇ ਨਾਲ ਗਲਤ ਕੰਮ ਕੀਤਾ। ਬਾਅਦ ਦੇ ਵਿੱਚ ਬਾਜ਼ਾਰ 'ਚ ਮੰਮੀ ਨੂੰ ਮਿਲ ਗਿਆ, ਘਰੇ ਵਾਪਸ ਆ ਗਿਆ, ਆਣ ਕੇ ਖੁਦ ਮੰਨ ਵੀ ਗਿਆ, ਕਹਿੰਦਾ ਹਾਂ ਮੈਂ ਗਲਤ ਕੰਮ ਕੀਤਾ, ਮਤਲਬ ਮੇਰੀ ਗਲਤੀ ਹੈਗੀ, ਮੈਨੂੰ ਮਾਫ ਕਰ ਲਓ। ਇਹਨੇ ਆਪਦੇ ਪਿੰਡ ਦੇ ਸਰਪੰਚ ਨੂੰ ਫੋਨ ਲਾਇਆ ਵੀ ਤੂੰ ਆਣ ਕੇ ਕੁਛ ਨਿਬੇੜ, ਮੇਰੇ ਨਾਲ ਆਹ ਗੱਲ ਬਣ ਗਈ। ਠੀਕ ਹੈ, ਅਸੀਂ ਚੱਕ ਕੇ ਥਾਣੇ ਦੇ ਦਿੱਤਾ ਮੁੰਡਾ ਤੇ ਕੁੜੀ ਅਸੀਂ ਸਿਵਲ ਚ ਲੈ ਆਂਦੀ। ਤੇ ਸਾਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਹੈ, ਇਹਨੂੰ ਸਜ਼ਾ ਹੋਣੀ ਚਾਹੀਦੀ।
ਕਿਵੇਂ ਨੇ?
ਹਾਲਾਤ ਉਹਦੇ ਬਹੁਤ ਮਾੜੇ ਨੇ, ਤੁਸੀਂ ਆ ਕੇ ਵੇਖ ਸਕਦੇ ਹੋ। ਬਹੁਤ ਜ਼ਿਆਦਾ ਕੰਡੀਸ਼ਨ ਖਰਾਬ ਹੋਈ ਪਈ ਕੁੜੀ ਦੀ, ਜਮਾਂ ਹੀ ਸੁਰਤ ਨਹੀਂ ਹੈਗੀ ਕੁੜੀ ਨੂੰ। ਤੇ ਸਿਵਲ ਹਸਪੀਟਲ ਲੈ ਕੇ ਆਏ ਅਸੀਂ, ਸਾਨੂੰ ਘੱਟ ਤੋਂ ਘੱਟ ਨਹੀਂ 2-3 ਘੰਟੇ ਹੋ ਗਏ ਆਇਆਂ ਨੂੰ, ਕਿਸੇ ਨੇ ਸਾਡੀ ਸੁਣਾਈ ਨਹੀਂ ਕੀਤੀ, ਕਿਸੇ ਨੇ ਸਾਨੂੰ ਮਤਲਬ ਕਿ ਵੇਖਿਆ ਨਹੀਂ, ਪੁੱਛਿਆ ਨਹੀਂ, ਦੱਸਿਆ ਨਹੀਂ।
ਤਾਂ ਕੀ ਕਹਿ ਰਹੇ ਡਾਕਟਰ?
ਡਾਕਟਰ ਵਾਲੇ ਸਾਡੀ ਗੱਲ ਨਹੀਂ ਸੁਣਦੇ ਪਏ।
ਭਾਜੀ, ਮੈਂ ਨਾ ਗਈ ਸੀ ਛਾਉਣੀ ਕੱਪੜੇ ਲੈਣ ਬਾਜ਼ਾਰ, ਤੇ ਦੋਹਤਾ ਰਹਿੰਦਾ ਕੋਲ ਤੇ ਉਹ ਕੰਮ ਤੇ ਗਿਆ ਚਲਾ ਬੱਤੀ ਵਾਲੇ ਨਾਲ, ਤੇ ਉਹ ਮੁੰਡਾ ਆਇਆ ਆਪਣੇ ਘਰੇ, ਮੈਨੂੰ ਉਹਨੇ ਫੋਨ ਕੀਤਾ, ਕਹਿੰਦਾ ਮਾਮੀ ਮੈਂ ਘਰੇ ਆ, ਤੂੰ ਕਿੱਥੇ? ਮੈਂ ਕਿਹਾ ਬੇਟੇ ਮੈਂ ਬਾਜ਼ਾਰ ਗਈ ਆ। ਮੈਂ ਕਿਹਾ ਪੂਜਾ ਨਾਲ ਗੱਲ ਕਰਾ, ਕਹਿੰਦਾ ਪੂਜਾ ਚਾਹ ਬਣਾ ਦੀ। ਉਹਨੇ ਮੇਰੀ ਗੱਲ ਨਹੀਂ ਕਰਾਈ।
ਦੋਹਤਾ ਆਇਆ ਘਰੇ, ਉਹਨੇ ਵੇਖਿਆ ਕਿ ਉਹਨੇ ਮੈਨੂੰ ਫੋਨ ਲਾਤਾ, ਬੀਬੀ ਕੁਛ ਨਹੀਂ ਲੈਣਾ, ਛੇਤੀ ਆ ਜਾ। ਮੈਂ ਲੱਗੀ ਆਣੀ, ਅੱਗੋਂ ਮਿਲ ਗਿਆ ਮੈਨੂੰ, ਮੈਨੂੰ ਉਹਨੇ ਮਗਰ ਬਹਾ ਲਿਆ, ਠੀਕ ਹੈ। ਤੇ ਮੈਂ ਕਿਹਾ ਰਾਜੂ ਘਰੇ ਗਿਆ ਸੀ? ਕਹਿੰਦਾ ਗਿਆ, ਚਾਹ ਪੀ ਕੇ ਆ ਗਿਆ। ਮੈਂ ਘਰੇ ਲੈ ਗਈ ਆ। ਮੈਂ ਕਿਹਾ ਆਹ ਕੀ ਕਰ ਗਿਆ? ਕਹਿੰਦਾ ਮਾਮੀ ਮੇਰੇ ਤੋਂ ਗਲਤੀ ਹੋ ਗਈ, ਮੇਰੇ ਪੈਰ ਫੜ ਲੈ। ਉਹਨੇ ਨੂੰ ਬੱਚੇ ਇਕੱਠੇ ਹੋ ਗਏ, ਕੁੜੀਆਂ। ਬਸ ਆਹ ਗੱਲ ਬਣੀ ਜੇ। ਕੁੜੀ ਮੇਰੀ ਦਿਮਾਗੀ ਹੈ, 50% ਦਿਮਾਗ ਹੈ, ਬੋਲ ਨਹੀਂ ਸਕਦੀ, ਕੁਛ ਨਹੀਂ, ਕੋਈ ਚਲਾਕੀ ਹੁਸ਼ਿਆਰੀ ਨਹੀਂ, ਕੁਛ ਨਹੀਂ ਕਰ ਸਕਦੀ। ਉਹਨਾਂ ਨੇ ਮੁੰਡਾ ਮੇਰਾ ਬੇਟਾ ਆਇਆ ਜੀ, ਅੰਦਰ ਗਿਆ, ਇੱਕ ਮਿੰਟ ਨਹੀਂ ਹੋਇਆ, ਬਾਹਰ ਕੱਢ ਦਿੱਤਾ। ਕੱਲੀ ਕੱਲੀ ਕੱਲੀ।
ਉਹ ਲੜਕਾ ਕੀ ਲੱਗਦਾ ਤੁਹਾਡਾ?
ਉਹ ਨਾ ਨਨਾਣ ਦਾ ਦੋਹਤਰਾ ਹੈ ਤੇ ਮੈਨੂੰ ਮਾਮੀ ਕਹਿੰਦਾ ਸੀ, ਤੇ ਉਹਨਾਂ ਨਾਲ ਮੇਰੇ ਕਿੰਨੀ ਵਾਰੀ ਘਰੇ ਆਇਆ ਹੋਇਆ ਤੇ ਅੱਜ ਵੀ ਆ ਗਿਆ।
ਹਾਂਜੀ ਮੈਡਮ, ਇੱਕ ਪੇਸ਼ੈਂਟ ਆਇਆ ਤੁਹਾਡੇ ਕੋਲ ਪੂਜਾ ਨਾਮ ਦਾ, ਕੀ ਮਾਮਲਾ ਕੀ ਸੀ ਜੀ?
ਇੱਕ ਪੇਸ਼ੈਂਟ ਹੈ, 24 ਇਅਰਸ ਦੀ ਫੀਮੇਲ ਹੈਗੀ ਹੈ, ਰੈਜ਼ੀਡੈਂਟ ਆਫ ਝੋਕ ਹਰੀਅਰ। ਉਹ ਪੇਸ਼ੈਂਟ ਆਇਆ ਹੈ ਵਿਦ ਹਿਸਟਰੀ ਉਹਨਾਂ ਨੇ ਦਿੱਤੀ ਹੈ ਕਿ ਰੇਪ ਕੇਸ ਹੈਗਾ ਹੈ। ਤੇ ਆਪਾਂ ਐਗਜ਼ਾਮਿਨ ਕੀਤਾ ਹੈ ਪੇਸ਼ੈਂਟ, ਜੋ ਵੀ ਐਗਜ਼ਾਮੀਨੇਸ਼ਨ ਦੇ ਫਾਈਂਡਿੰਗਸ ਹੈ ਉਹ ਐਮਐਲਸੀ ਵਿੱਚ ਆਪਾਂ ਮੈਂਸ਼ਨ ਕਰਤੇ ਹਾਂ। ਪੇਸ਼ੈਂਟ ਐਡਮਿਟ ਹੈ ਰਾਈਟ now ਤੇ ਉਹਦਾ ਟ੍ਰੀਟਮੈਂਟ ਗਾਇਨੋਕੋਲੋਜਿਸਟ ਵਿਦ ਐਨਸਥੀਸੀਆ, ਆਪਣੇ ਜਿਹੜੇ ਫੈਕਲਟੀ ਹੈਗੇ ਆ, ਉਹਨਾਂ ਨੇ ਟ੍ਰੀਟਮੈਂਟ ਦਿੱਤਾ ਹੈ। ਤੇ ਨੈਕਸਟ ਆਪਾਂ ਪੇਸ਼ੈਂਟ ਦੇ ਦੇਖ ਰਹੇ ਹਾਂ, ਟ੍ਰੀਟਮੈਂਟ ਅੱਗੇ ਪਾ ਕੇ ਉਹਨੂੰ ਫਿਰ ਨੈਕਸਟ ਫਾਰਵਰਡ ਇਨਵੈਸਟੀਗੇਸ਼ਨਸ ਕਰਾਈਆਂ ਹੋਈਆਂ, ਉਹਦੇ ਰਿਪੋਰਟਸ ਆਉਣਗੀਆਂ ਤੇ ਫਿਰ ਆਪਾਂ ਪੇਸ਼ੈਂਟ ਨੂੰ ਡਿਸਚਾਰਜ ਕਰ ਦਾਂਗੇ।
ਕੀ ਕਸੂਰ ਸੀ ਉਸ ਭੈਣ ਦਾ? ਵੇਖੋ, ਆਪਣੀ ਮਾਮੀ ਨੂੰ ਪਹਿਲਾਂ ਇਹ ਗੱਲ ਪੁੱਛਦਾ ਹੈ ਲੜਕਾ ਫੋਨ ਕਰਕੇ ਕਿ ਮਾਮੀ ਤੂੰ ਕਿੱਥੇ ਆ? ਉਹ ਕਹਿੰਦੀ ਮੈਂ ਬਾਜ਼ਾਰ ਗਈ ਆ ਵਿਆਹ ਦਾ ਸਮਾਨ ਲੈਣ ਦੇ ਵਾਸਤੇ, ਕੋਈ ਕਿਸੇ ਦਾ ਵਿਆਹ ਸੀ ਪਰਿਵਾਰਕ ਮੈਂਬਰ ਦਾ। ਤੇ ਬਾਅਦ ਦੇ ਵਿੱਚ ਘਰੇ ਜਾਂਦਾ, ਘਰੇ ਜਾ ਕੇ ਉਸ ਮੰਦਬੁੱਧੀ ਲੜਕੀ ਨੂੰ ਇਹ ਆਪਣੀ ਗੰਦੀ ਹਵਸ ਦਾ ਸ਼ਿਕਾਰ ਬਣਾਉਂਦਾ ਹੈ। ਭਰਾ ਲੱਗਦਾ, ਮਾਮੇ ਦੀ ਕੁੜੀ ਆ। ਰਿਸ਼ਤੇ ਵੇਖੋ ਕਿਹੜੇ ਤਰੀਕੇ ਦੇ ਨਾਲ ਤਾਰ-ਤਾਰ ਹੋ ਰਹੇ ਆ। ਬਹੁਤ ਮੰਦਭਾਗੀ ਇਹ ਘਟਨਾ ਗੀ। ਪਰ ਕੀ ਸੋਸ਼ਲ ਮੀਡੀਆ ਤੇ ਜਿਹੜਾ ਗੰਦ ਪਰੋਸਿਆ ਜਾ ਰਿਹਾ, ਇੰਸਟਾਗ੍ਰਾਮ ਤੇ ਗੰਦੀਆਂ ਰੀਲਾਂ ਦੇਖੀਆਂ ਬਣਾਈਆਂ ਜਾ ਰਹੀਆਂ ਨੇ, ਜਾਂ ਸੋਸ਼ਲ ਮੀਡੀਆ ਕਿਸੇ ਵੀ ਐਪ ਤੇ ਚੀਜ਼ਾਂ ਦਿਖਾਈਆਂ ਜਾ ਰਹੀਆਂ ਨੇ, ਜਿਹਦੇ ਨਾਲ ਇਹ ਕਾਮ ਵਾਸ਼ਨਾ ਭੜਕ ਰਹੀ ਹੈ, ਤੇ ਇਹ ਵੀ ਨਹੀਂ ਦੇਖਿਆ ਜਾਂਦਾ ਬੰਦੇ ਦੇ ਵੱਲੋਂ ਕਿ ਇਹ ਰਿਸ਼ਤੇ ਦੇ ਵਿੱਚ ਮੇਰਾ ਕੀ ਸਬੰਧ ਹੈ, ਇਹ ਮੇਰਾ ਕੀ ਲੱਗਦਾ ਹੈ। ਠੀਕ ਆ, ਜਿਹੜੇ ਬੰਦੇ ਇਸ ਤਰੀਕੇ ਦੇ ਨੇ, ਜਿਹੜੇ ਹਵਸ ਦੇ ਵਿੱਚ ਅੰਨੇ ਹੋਏ ਨੇ ਬੰਦੇ, ਉਹਨਾਂ ਨੂੰ ਇਹ ਪਤਾ ਨਹੀਂ ਲੱਗਦਾ ਕਿ ਰਿਸ਼ਤੇ ਦੇ ਵਿੱਚ ਇਹ ਮੇਰੀ ਭੈਣ ਲੱਗਦੀ ਹੈ, ਇਹ ਮੇਰੀ ਮਾਸੀ ਲੱਗਦੀ ਆ, ਇਹ ਮੇਰੀ ਮਾਂ ਲੱਗਦੀ ਹੈ, ਕੁਝ ਵੀ ਪਤਾ ਨਹੀਂ ਲੱਗਦਾ, ਸਿਰਫ ਆਪਣੀ ਹਵਸ ਦਾ ਸ਼ਿਕਾਰ ਬਣਾ ਲੈਂਦੇ ਨੇ। ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਆ? ਪਰਿਵਾਰ ਵੇਖੋ ਰੋ ਰੋ ਕੇ ਕਹਿ ਰਿਹਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜਿਸ ਪਿੰਡ ਦੇ ਸਰਪੰਚ ਨੂੰ ਇਹ ਨੌਜਵਾਨ ਕਹਿੰਦਾ ਕਿ ਮਸਲਾ ਨਿਬੇੜ ਦਿਓ, ਮੈਂ ਚਾਹਣਾ ਉਸ ਸਰਪੰਚ ਦੇ ਵੱਲੋਂ, ਪੂਰੀ ਪੰਚਾਇਤ ਦੇ ਵੱਲੋਂ ਇਹਦੇ ਖਿਲਾਫ ਮਤਾ ਪਾਉਣਾ ਚਾਹੀਦਾ, ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਅਜਿਹੀਆਂ ਘਟਨਾਵਾਂ ਸਮਾਜ ਦੇ ਵਾਸਤੇ ਬਹੁਤ ਚਿੰਤਾਜਨਕ ਹੈ। ਅਸੀਂ ਕਹਿੰਦੇ ਸੀ ਇਹ ਪੱਛਮੀ ਸੱਭਿਅਤਾ ਹੈ, ਪਹਿਲਾਂ ਉਧਰ ਇਹ ਚੀਜ਼ਾਂ ਸੀ, ਪਰ ਅੱਜ ਜਿਹੜੇ ਤਰੀਕੇ ਦੇ ਨਾਲ ਦਿਨ ਬ ਦਿਨ ਇਹ ਘਟਨਾਵਾਂ ਵੱਧ ਰਹੀਆਂ ਨੇ, ਪਰਿਵਾਰ ਟੁੱਟ ਰਹੇ ਨੇ, ਗੰਦੀ ਹਵਸ ਦੇ ਕਾਰਨ ਰਿਸ਼ਤੇ ਤਾਰ-ਤਾਰ ਹੋ ਰਹੇ ਨੇ, ਇਹਦਾ ਜ਼ਿੰਮੇਵਾਰ ਕੌਣ ਹੈ? ਜ਼ਰੂਰ ਕਮੈਂਟ ਕਰਕੇ ਦੱਸਿਓ। ਪਰ ਇਸ ਮੰਦਭਾਗੀ ਘਟਨਾ ਨੇ ਸੱਚਮੁੱਚ ਮਨ ਨੂੰ ਠੇਸ ਪਹੁੰਚਾਈ ਕਿ ਅਸੀਂ ਕਿੱਥੇ ਪਹੁੰਚ ਗਏ ਹਾਂ, ਅਸੀਂ ਕਿਹੋ ਜਿਹੀਆਂ ਹਰਕਤਾਂ ਤੇ ਉਤਰ ਆਏ ਹਾਂ, ਕੀ ਅਸੀਂ ਬੰਦੇ ਕਹਿਲਾਉਣ ਦੇ ਹੱਕਦਾਰ ਰਹੇ ਹਾਂ, ਅਸੀਂ ਕੋਈ ਇਨਸਾਨੀ ਜਾਮੇ ਦੇ ਵਿੱਚ ਆਪਣਾ ਫਰਜ਼ ਪੂਰਾ ਕਰ ਰਹੇ ਹਾਂ? ਜ਼ਰੂਰ ਕਮੈਂਟ ਕਰਕੇ ਦੱਸਿਓ।